ਧੌਣ ਚ ਕਿੱਲਾ ਫਸਿਆ ਹੋਇਆ ਹੈ। ਇਹਨੂੰ ਕੱਢ ਲਾ, ਧੌਣ ਨੂੰ ਘੁਮਾ ਕੇ ਵੇਖ। ਜਦੋਂ ਧੌਣ ਘੁਮਾਏਗਾ, ਤੈਨੂੰ ਬੰਦੇ ਦਿਖਣਗੇ। ਬੰਦੇ ਪਤਾ ਕਿਹਦੇ? ਉਸ ਅਕਾਲ ਪੁਰਖ ਦੇ। ਧੀਆਂ ਪੁੱਤ ਇਕੱਠੇ ਕਰ ਲੈ ਤੂੰ, ਟੱਬਰ ਇਕੱਠਾ ਕਰ ਲੈ ਤੂੰ, ਟੱਬਰ ਇਕੱਠਾ ਕਰ ਲੈ ਤੂੰ। ਇਹ ਐਵੇਂ ਮੈਂ ਆਪਣੀ ਤੇ ਅੜ ਗਏ। ਓਏ ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ ਚ ਲੁਟੇਰੇ ਵੜ ਗਏ। ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ ਚ ਲੁਟੇਰੇ ਵੜ ਗਏ। ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ ਚ ਲੁਟੇਰੇ ਵੜ ਗਏ। ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ ਚ ਲੁਟੇਰੇ ਵੜ ਗਏ। ਉਹ ਤੇਰੇ ਘਰ ਚ ਲੁਟੇਰੇ ਵੜ ਗਏ। ਉਹ ਤੇਰੇ ਘਰ ਚ ਲੁਟੇਰੇ ਵੜ ਗਏ। ਉਹ ਤੇਰੇ ਘਰ ਚ।